ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। canada ਦਾ ਝਟਕਾ ਲੱਗਿਆ, ਇੱਕ ਦਸੰਬਰ ਤੋਂ ਫੀਸਾਂ ਵਿੱਚ ਭਾਰੀ ਵਾਧਾ ਕਰ ਦਿੱਤਾ ਗਿਆ। ਇੱਕ ਦਸੰਬਰ ਤੋਂ canada ਆਉਣ ਵਾਲੇ ਵਿਜ਼ਟਰ, ਵਰਕਰ ਅਤੇ ਵਿਦਿਆਰਥੀਆਂ ਦੀਆਂ ਕਈ ਕਿਸਮ ਦੀਆਂ ਅਰਜ਼ੀਆਂ ਲਈ ਅਰਜ਼ੀ ਅਤੇ ਪ੍ਰੋਸੈਸਿੰਗ ਫੀਸਾਂ ਵਿੱਚ ਵਾਧਾ ਕਰ ਦਿੱਤਾ ਹੈ। ਇਸ ਦਾ ਅਸਰ ਸਭ ਤੋਂ ਵੱਧ ਪੰਜਾਬ ਦੇ ਲੋਕਾਂ ਦੇ ਉੱਪਰ ਪਵੇਗਾ, ਜੋ canada ਵਿੱਚ ਸਿੱਖਿਆ ਜਾਂ ਫਿਰ ਕਿਸੇ ਸੰਸਥਾ ਵਿੱਚ ਕੰਮ ਕਰ ਰਹੇ ਨੇ। canada ਵਿੱਚ Department of Immigration, Refugee and Citizenship I R C C ਨੇ ਅਸਥਾਈ ਨਿਵਾਸੀਆਂ ਦੇ ਲਈ ਕਈ ਅਰਜ਼ੀਆਂ ਲਈ ਫੀਸ ਵਿੱਚ ਭਾਰੀ ਵਾਧਾ ਕਰ ਦਿੱਤਾ ਹੈ। ਇਹਨਾਂ ਵਿੱਚ ਅਸਥਾਈ ਨਿਵਾਸ ਸਥਿਤੀ ਦੀ ਅਰਜ਼ੀਆਂ ਦੀ ਬਹਾਲੀ, ਵਿਜ਼ਟਰ, ਕਾਮੇ, ਵਿਦਿਆਰਥੀਆਂ ਲਈ canada ਵਾਪਸ ਜਾਣ ਲਈ ਅਧਿਕਾਰਕ ਅਰਜ਼ੀਆਂ, ਅਪਰਾਧਿਕ ਮੁੜ ਵਸੇਬੇ ਦੀਆਂ ਅਰਜ਼ੀਆਂ, ਗੰਭੀਰਤਾ ਅਪਰਾਧਾਂ ਸਮੇਤ ਕਈ ਅਸਥਾਈ ਨਿਵਾਸ ਪਰਮਿਟ ਤੇ ਅਰਜ਼ੀਆਂ ਸ਼ਾਮਲ ਨੇ, ਜਿਨ੍ਹਾਂ ਵਿੱਚ ਮੂਲ ਪੰਜਾਬ ਦੇ ਨੌਜਵਾਨ ਸਭ ਤੋਂ ਵੱਧ ਪ੍ਰਭਾਵਿਤ ਹੋਣਗੇ। ਵਿਜ਼ਟਰ ਵੀਜ਼ੇ ਦੀ ਬਹਾਲੀ ਦੇ ਲਈ ਹੁਣ ਕੈਨੇਡੀਅਨ ਡਾਲਰ ਦੇ ਵਿੱਚ ਦੋ ਸੌ ਉਨੱਤੀ ਡਾਲਰ ਤੁਹਾਨੂੰ ਪੇ ਕਰਨੇ ਪੈਣਗੇ। ਵਿਦਿਆਰਥੀ ਸਥਿਤੀ ਬਹਾਲੀ ਦੇ ਵਿੱਚ ਤਿੰਨ ਸੌ ਉਨਾਸੀ ਡਾਲਰ, ਵਰਕਰ ਬਹਾਲੀ ਦੇ ਵਿੱਚ ਤਿੰਨ ਸੌ ਚੁਰਾਸੀ, canada ਵਾਪਸ ਜਾਣ ਦਾ ਅਧਿਕਾਰ ਚਾਰ ਸੌ ਉਨਾਹਠ ਡਾਲਰ ਪਚਵੰਜਾ ਸੈਂਟ, ਅਪਰਾਧਕ ਤੇ ਅਧਿਕਾਰ ਆਧਾਰ ਤੇ ਅਯੋਗ ਦੋ ਸੌ ਉਨੱਤੀ ਡਾਲਰ ਸਤੱਤਰ ਸੈਂਟ, ਗੰਭੀਰ ਅਪਰਾਧ ਤੇ ਆਧਾਰ ਦੇ ਅਸਵੀਕਾਰਯੋਗ ਇੱਕ ਹਜ਼ਾਰ ਇੱਕ ਸੌ ਅਠਤਾਲੀ ਡਾਲਰ ਸਤਾਸੀ ਸੈਂਟ ਤੇ ਅਸਥਾਈ ਨਿਵਾਸ ਪਰਮਿਟ ਲਈ ਦੋ ਸੌ ਉਨੱਤੀ ਡਾਲਰ ਸਤੱਤਰ ਸੈਂਟ। canada ਦੇ I R C C ਨੇ ਅਜੇ ਤੱਕ ਨਵੀਂ ਫੀਸ ਅਪਡੇਟ ਨਹੀਂ ਕੀਤੀ, ਪਰ ਕਿਹਾ ਜਾ ਰਿਹਾ ਕਿ ਇੱਕ ਦਸੰਬਰ ਨੂੰ ਵਾਧਾ ਕਰ ਦਿੱਤਾ ਜਾਵੇਗਾ, ਯਾਨੀ ਕਿ ਅੱਜ ਤੋਂ ਇਹ ਵਾਧਾ ਲਾਗੂ ਹੋ ਜਾਵੇਗਾ। ਇੱਕ canada immigration ਮਾਹਰ ਦਾ ਕਹਿਣਾ ਹੈ ਕਿ canada ਦਿਨ ਬਰ ਦਿਨ ਇੱਦਾਂ ਦੇ ਕਦਮ ਚੁੱਕ ਰਿਹਾ ਜਿਸ ਦਾ ਸਭ ਤੋਂ ਵੱਧ ਅਸਰ ਪੰਜਾਬ ਦੇ ਨੌਜਵਾਨਾਂ ਤੇ ਪਵੇਗਾ। ਸਰਕਾਰੀ ਅੰਕੜਿਆਂ ਦੇ ਅਨੁਸਾਰ ਸਾਲ ਦੋ ਹਜ਼ਾਰ ਤੇਈ ਵਿੱਚ ਤਿੰਨ ਲੱਖ ਉੱਨੀ ਹਜ਼ਾਰ ਇੱਕ ਸੌ ਤੀਹ ਭਾਰਤੀ ਵਿਦਿਆਰਥੀ ਜੋ ਪੜ੍ਹਦੇ ਸਨ। ਦੂਜੇ ਪਾਸੇ ਸਰਕਾਰੀ ਅੰਕੜੇ ਦੱਸਦੇ ਨੇ ਕਿ ਹਰ ਸਾਲ ਦੋ ਹਜ਼ਾਰ ਤੇਈ ਵਿੱਚ ਜਿੱਥੇ ਅੱਠ ਲੱਖ ਸਤੱਤਰ ਹਜ਼ਾਰ ਵਿਦਿਆਰਥੀ ਜੋ ਇਸ ਅਧਿਐਨ ਪਰਮਿਟ ਦੇ ਉੱਪਰ ਨੇ, ਤੇ canada ਸਰਕਾਰ ਵੱਲੋਂ ਫੀਸਾਂ ਵਿੱਚ ਵਾਧਾ ਵਿਦਿਆਰਥੀਆਂ ਤੇ ਉੱਥੇ ਵਰਕ ਪਰਮਿਟ ਰੱਖਣ ਵਾਲੇ ਤੇ ਸਿੱਧਾ ਬੋਝ ਹੈ। ਸਟੱਡੀ ਵੀਜ਼ਾ ਮਾਹਰਾਂ ਦਾ ਕਹਿਣਾ ਹੈ ਕਿ ਫੀਸਾਂ ਵਿੱਚ ਵਾਧੇ ਦਾ ਸਿੱਧਾ ਅਸਰ ਪੰਜਾਬ ਤੋਂ canada ਜਾਣ ਵਾਲੇ ਵਿਦਿਆਰਥੀਆਂ ਤੇ ਪੈਣਾ। ਇਸ ਤੋਂ ਪਹਿਲਾਂ ਪੰਜਾਬ ਵਾਸੀਆਂ ਇਹ ਫੀਸ ਬੜੀ ਮੁਸ਼ਕਲ ਦੇ ਨਾਲ ਅਦਾ ਕਰਦੇ ਸਨ, ਕਿਉਂਕਿ canada ਜਾਣ ਦਾ ਇੱਕ ਸਾਲ ਦਾ ਅਧਿਐਨ ਤੇ ਹੋਰ ਖਰਚਾ ਪੱਚੀ ਤੋਂ ਤੀਹ ਲੱਖ ਰੁਪਏ ਤੱਕ ਪਹੁੰਚ ਜਾਂਦਾ ਹੈ। ਰੇਡੀਓ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।